ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਭੈਣ ਤੋਂ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਮਨਪ੍ਰੀਤ ਸਿੰਘ ਦੇ ਘਰੋਂ ਆਪਣੀ ਵੀਡੀਓ ਬਣ ਰਹੀ ਹੈਗੀ।
ਠੀਕ ਹੈ ਜੀ।
ਹਾਂਜੀ।
ਪਿੰਡ ਗਿੱਲ ਕੋਠੇ ਜੀ।
ਪਿੰਡ ਗਿੱਲ ਕੋਠੇ।
ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਈ ਸਹਿਣਾ, ਭਦੌੜ, ਪੱਖੋ ਕੈਂਚੀਆਂ ਰਹਿ ਜਾਂਦੇ ਆ। ਜੇ ਮੰਨ ਕੇ ਚੱਲੋ ਬਰਨਾਲੇ ਤੋਂ ਬਾਜੇ ਖਾਨੇ ਨੂੰ ਜਾਣਾ ਹੋਵੇ, ਉਹ ਰੋਡ ਦੇ ਬਿਲਕੁਲ ਉੱਪਰ ਪਿੰਡ ਆ ਬਈ ਗਿੱਲ ਕੋਠੇ।
ਹਾਂਜੀ।
ਮੋਬਾਈਲ ਨੰਬਰ ਬੋਲੋ ਭੈਣੇ।
ਪਚੱਤਰ ਅੱਠ ਸੌ ਇਕਾਨਵੇਂ ਅਠਾਸੀ ਤਿੰਨ ਸੌ ਬਵੰਜਾ ਬਈ।
ਠੀਕ ਹੈ ਜੀ। ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ ਜੀ?
ਬਈ ਆਪਾਂ ਤਾਂ ਤੀਜਾ ਸੂਆ ਕਹਿ ਕੇ ਦੇਵਾਂਗੇ, ਮਾਲਕਾਂ ਨੂੰ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਆ।
ਠੀਕ ਹੈ ਬਈ। ਕਦੋਂ ਸੂਈ ਹੈ ਜੀ?
ਹਾਂ, ਇਹ ਅੱਜ ਸਵੇਰੇ ਸੂਈ ਆ ਬਈ ਦੋ ਵਜੇ, ਹਜੇ ਜੇਰ ਪੈਣੀ ਇਹਦੀ,
ਦੋ ਵਜੇ। ਜੇਰ ਪੈ ਰਹਿੰਦੀ ਹੈ ਹਜੇ?
ਹਜੇ ਜੇਰ ਰਹਿੰਦੀ ਆ, ਸੂਈ ਨੂੰ ਥੋੜਾ ਟਾਈਮ ਹੋਇਆ।
ਠੀਕ ਆ, ਓਕੇ।
ਆਹ ਬੱਚੀ ਆ ਬਾਈ, ਵਧੀਆ ਚੰਗੇ ਸੀਮਨ ਦੀ ਬੱਚੀ ਆ, ਡੈਨਮਾਰਕ ਦਾ। ਕਹਿੰਦੇ ਸੀ ਸਾਡਾ ਟੀਕਾ ਭਰਾਇਆ ਵਾ ਮਾਲਕਾਂ ਨੇ ਦੱਸਣ ਦੇ ਮੁਤਾਬਕ ਆਪਾਂ ਨੂੰ।
ਠੀਕ ਹੈ ਜੀ।
ਹੂੰ।
ਚੰਗੇ ਸੀਮਨ ਦੀ ਬੱਚੀ ਆ, ਬੱਚੀ ਦੀ ਕੁਆਲਿਟੀ ਬਹੁਤ ਚੰਗੀ ਆ ਬਾਈ। ਤੇ ਕਿੰਨਾ ਬੋਲਾ ਭੈਣੇ ਦਾ ਕੱਢਿਆ ਫਿਰ?
ਦੁੱਧ ਬਾਲਾ ਬਾਈ ਤਿੰਨ ਕਿਲੋ ਸੁਬਾਹ ਕੱਢਤਾ ਸੀ ਆਪਾਂ।
ਠੀਕ ਹੈ ਜੀ। ਕਿੰਨ ਲੈ ਬਾਈ, ਹੂੰ, ਜਿਵੇਂ ਮਰਜ਼ੀ ਬਾਈ।
ਹਾਂਜੀ, ਪੂਰੀ ਠੰਡੀ ਸੀ ਲਾ ਲੈ, ਜਿਵੇਂ ਮਰਜ਼ੀ ਬੰਦਾ ਧਾਰਾ ਮਾਰੀ ਜਾਵੇ। ਥੋੜਾ ਜਿਹਾ ਬਸ ਸ਼ੁਰੂ ਦਾ ਤਾਂ ਕਰਦੀ ਆ, ਪਰ ਹਾਂ ਚਵਾਈ ਇੱਕ ਨੰਬਰ ਆ।
ਹੂੰ, ਚਵਾਈ ਬਹੁਤ ਚੰਗੀ ਹੈ ਨਾ ਜੀ। ਲੈ ਬਾਈ, ਚੋਣ ਬੜਾ ਚੰਗਾ, ਕੱਲੀ ਕੱਲੀ ਧਾਰ ਗੰਨੇ ਵਰਗੀ ਧਾਰ, ਕੋਈ ਨਿਆਣਾ ਨਹੀਂ ਪਾਇਆ।
ਭਾਵੇਂ ਦੀ ਅਗਲਾ ਬਿਨਾਂ ਨਿਆਣੇ ਤੋਂ ਬਹਿ ਜੇ ਬਈ, ਐ ਜੀ ਕੋਈ ਉਹ ਨਹੀਂ ਆਪਾਂ ਨੂੰ।
ਹੂੰ, ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਮੌਜ ਨਾਲ ਬਹਿ ਗਈ ਭੈਣ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂ,
ਕੱਦ ਵਿੱਡ ਫੁੱਲ, ਆਰਡਰ ਚੰਗਾ, ਥਣ ਚੰਗਾ ਲੱਗਿਆ, ਚਵਾਈ ਵੀ ਚੰਗੀ,
ਬਾਕੀ ਬਈ ਐਚ ਐਫ ਕ੍ਰਾਸ ਚ ਪੈਂਦੀ ਆ ਇਹ, ਨਾ ਗਰਮੀ ਮੰਨੇ।
ਗਰਮੀ ਨਹੀਂ ਮੰਨਦੀ। ਹੂੰ, ਗਰਮੀ ਨਹੀਂ ਮੰਨਦੀ। ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਹੈ, ਤੋਰਾ ਤਾਰਾ ਚੰਗਾ, ਆਰਡਰ ਚੰਗਾ, ਥਣ ਥੁਣ ਚੰਗਾ, ਸੂਈ ਸਵਾਈ ਆ ਬਈ, ਬੱਚਾ ਬੱਚੀ ਦੇਤੀ, ਜੇਰ ਬਸ ਹੋਰ ਦੋ ਘੰਟਿਆਂ ਤੱਕ ਪੈ ਜਾਣੀ ਹੈ। ਤੇ ਕੀ ਮੁੱਲ ਆ ਭੈਣੇ ਦਾ ਫਿਰ?
ਇਹਦਾ ਮੁੱਲ ਸੰਤਾਲੀ ਹਜ਼ਾਰ ਆ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰਦਾ।
ਸੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਕੱਦ ਵਿੱਡ ਚੰਗਾ ਤੇ ਥਣ ਲੇਵਾ ਵੀ ਕਮਾਲ ਆ।
ਮਾਲਕਾਂ ਨੇ ਆਪਾਂ ਨੂੰ ਪੰਦਰਾਂ ਲੀਟਰ ਦੁੱਧ ਦਾ ਕਹਿ ਕੇ ਦਿੱਤਾ, ਤੀਜੇ ਸੂਏ ਦਾ ਕਹਿੰਦੇ ਸੀ ਵੀਹ ਲੀਟਰ ਦੇਊਗੀ, ਆਪਾਂ ਅਗਲੇ ਨੂੰ ਅਠਾਰਾਂ ਲੀਟਰ ਹੀ ਕਹਿ ਕੇ ਦੇਣਾ ਬਈ।
ਅੱਛਾ ਜੀ, ਠੀਕ ਆ।
ਹਾਂ, ਕਿਉਂ ਬਾਕੀ ਦੁੱਧ ਆਪਦੀ ਸੇਵਾ ਦਾ ਵੀ ਵੱਧ ਵੀ ਪਾ ਸਕਦਾ ਪਸ਼ੂ, ਘੱਟ ਵੀ ਪਾ ਸਕਦਾ।
ਹੂੰ, ਸਹੀ ਗੱਲ ਆ ਜੀ, ਸਹੀ ਗੱਲ ਆ। ਬਾਕੀ ਬਈ ਸੇਵਾ ਤੇ ਡਿਪੈਂਡ ਆ, ਆਰਡਰ ਚੰਗਾ, ਥਣ ਚੰਗਾ ਬਈ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ ਤੇ ਬੱਚਾ ਮਗਰ ਬੱਚੀ, ਸੂਈ ਸਵਾਈ ਹੈ ਬਈ। ਤੇ ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।